ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਠੀਕ ਠਾਕ ਹੋ? ਮੈਂ ਠੀਕ ਠਾਕ ਹਾਂ। ਵੱਡੀ ਅਪਡੇਟ ਆ ਰਹੀ ਹੈ, ਜਿਹੜੀ ਇਨਸਟਾਗਰਾਮ ਵਾਲੀ ਕੁੜੀ ਕਮਲ ਕੌਰ ਦਾ ਕੱਲ ਕਤਲ ਹੋਇਆ, ਉਸ ਮਾਮਲੇ ਦੇ ਵਿੱਚ ਪੁਲਿਸ ਨੇ ਗ੍ਰਿਫਤਾਰੀਆਂ ਕੀਤੀਆਂ ਨੇ ਤੇ ਇੱਕ ਬੜਾ ਮਸ਼ਹੂਰ ਤੇ ਵੱਡਾ ਨਾਂ ਸਾਹਮਣੇ ਆਇਆ, ਅੰਮ੍ਰਿਤਪਾਲ ਸਿੰਘ ਮਹਿਰੋ। ਨਿਹੰਗ ਸਿੰਘ ਹੈ, ਕਾਫੀ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੇ ਨੇ। ਕਈ ਮੁੱਦੇ ਪਹਿਲਾਂ ਵੀ ਉਹਨਾਂ ਦੇ ਨਾਲ ਜੁੜੇ, ਕਈ ਮੁੱਦਿਆਂ ਤੇ ਪਹਿਲਾਂ ਉਹਨਾਂ ਨੇ ਕਈ ਤਰ੍ਹਾਂ ਦੀ ਆਵਾਜ਼ ਉਠਾਈ ਤੇ ਹੁਣ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਦੇ 2 ਸਾਥੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜੋ ਜਾਣਕਾਰੀ ਨਿਕਲ ਕੇ ਮੀਡੀਆ ਦੇ ਵਿੱਚ ਇਸ ਟਾਈਮ ਚੱਲ ਰਹੀ ਹੈ। ਔਰ ਇਸ ਮੁੱਦੇ ਦੇ ਉੱਪਰ ਐਸਐਸਪੀ ਬਠਿੰਡਾ ਕੁਝ ਟਾਈਮ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਬਾਕੀ ਜਾਣਕਾਰੀ ਦੇਣਗੇ, ਪਰ ਇਸ ਮਾਮਲੇ ਤੇ ਪੂਰੀ ਜਾਣਕਾਰੀ ਜੋ ਹੁਣ ਤੱਕ ਆਈ ਹੈ ਉਹ ਧਿਆਨ ਨਾਲ ਸੁਣ ਲਓ, ਅੱਗੇ ਦੱਸਦਾ ਹਾਂ। ਤੇ ਨਾਲੇ ਇਸ ਮਾਮਲੇ ਤੇ ਕੁਝ ਗੰਭੀਰ ਤੇ ਵੱਡੇ ਸਵਾਲ ਵੀ ਉੱਠੇ ਨੇ, ਉਹਨਾਂ ਸਵਾਲਾਂ ਨੂੰ ਵੀ ਗੌਰ ਨਾਲ ਸੁਣਿਓ ਤੇ ਸੋਚਿਓ ਕੀ ਸਹੀ ਹੈ ਤੇ ਕੀ ਗਲਤ ਹੈ। ਅਪਡੇਟ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਕਿਹਾ ਸੀਗਾ ਕਿ ਜਾਂ ਤਾਂ ਇਹ ਕਮਲ ਕੌਰ ਸੋਸ਼ਲ ਮੀਡੀਆ ਤੇ ਗੰਦ ਪਾਉਣੋਂ ਹਟ ਜੇ ਤੇ ਜਾਂ ਫਿਰ ਅਸੀਂ ਸੋਧਾ ਲਾਵਾਂਗੇ। ਇਹ ਗੱਲ ਮੀਡੀਆ ਦੇ ਵਿੱਚ ਆ ਰਹੀ ਹੈ ਤੇ ਹੁਣ ਪੁਲਿਸ ਉਹਨਾਂ ਤੱਕ ਪਹੁੰਚੀ ਹੈ। ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ 2 ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਦਾ ਨਾਂ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਇੱਕ ਹਰਮਨ ਹਰੀਕੇ ਦੇ ਨਾਂ ਨਾਲ ਦੱਸਿਆ ਜਾ ਰਿਹਾ ਹੈ। ਔਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਗ੍ਰਿਫਤਾਰ ਕਰਨ ਦੇ ਬਾਰੇ ਵੀ ਖਬਰ ਮੀਡੀਆ ਦੇ ਵਿੱਚ ਆ ਚੁੱਕੀ ਹੈ। ਪੁਲਿਸ ਪੁੱਛਗਿੱਛ ਕਰ ਰਹੀ ਹੈ, ਪਰ ਇਹ ਗੱਲ ਠੀਕ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਪਿਛਲੇ ਲੰਬੇ ਟਾਈਮ ਤੋਂ ਜਿਹੜਾ ਸਮਾਜ ਦੇ ਵਿੱਚ ਕੋਈ ਅਸ਼ਲੀਲ ਹਰਕਤਾਂ ਸੋਸ਼ਲ ਮੀਡੀਆ ਤੇ ਕਰਦਾ ਹੈ ਜਾਂ ਅਸ਼ਲੀਲ ਤਰ੍ਹਾਂ ਦਾ ਕੋਈ ਕੰਟੈਂਟ ਪਾਉਂਦਾ ਹੈ, ਉਹਨਾਂ ਦੇ ਨਾਲ ਕਾਫੀ ਬੋਲਦੇ ਤੇ ਉਲਝਦੇ ਕਈ ਵੀਡੀਓ 'ਚ ਲੋਕਾਂ ਨੇ ਦੇਖੇ ਨੇ। ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਇਹ ਵੀ ਕਈ ਵਾਰ ਕਹਿੰਦੇ ਸੋਸ਼ਲ ਮੀਡੀਆ ਤੇ ਸੁਣੇ ਨੇ ਕਿ ਅਸੀਂ ਇਹ ਚੱਲਣ ਨਹੀਂ ਦੇਣਾ। ਹੁਣ ਜਦੋਂ ਇਹ ਕੁੜੀ ਜਿਹੜੀ ਜਿਹਦਾ ਨਾਂ ਕੰਚਨ ਤਿਵਾਰੀ ਦੱਸਿਆ ਜਾ ਰਿਹਾ ਔਰ ਕਮਲ ਕੌਰ ਦੇ ਨਾਂ ਤੇ ਉਹ ਸੋਸ਼ਲ ਮੀਡੀਆ ਇੰਸਟਾਗ੍ਰਾਮ ਫੇਸਬੁੱਕ ਦੇ ਉੱਪਰ ਰੀਲਾਂ ਤੇ ਵੀਡੀਓ ਪਾਉਂਦੀ ਸੀ, ਪਾਉਂਦੀ ਤਾਂ ਉਹ ਗਾਂਦੀ ਸੀ, ਬਿਲਕੁਲ ਠੀਕ ਆ, ਚੱਜ ਦੀ ਗੱਲ ਉਹਨੇ ਕਦੇ ਨਹੀਂ ਕੀਤੀ, ਅਕਲ ਦੀ ਗੱਲ ਉਹਨੇ ਕਦੇ ਨਹੀਂ ਕੀਤੀ। ਜੇ ਅਕਲ ਦੀ ਨਹੀਂ ਆਉਂਦੀ ਤਾਂ ਨਾਰਮਲ ਗੱਲ ਵੀ ਉਹਨੇ ਕਦੇ ਨਹੀਂ ਕੀਤੀ। ਹਮੇਸ਼ਾ ਹੀ ਦੋਹਰੇ ਅਰਥਾਂ ਵਾਲੀਆਂ ਅਸ਼ਲੀਲ ਗੱਲਾਂ ਹੀ ਉਹ ਕਰਦੀ ਸੀ। ਪਰ ਇੱਥੇ ਜਿਹੜੀ ਵੱਡੀ ਚਰਚਾ ਹੈ, ਜਿਹਦੇ ਤੇ ਗੱਲ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ ਕੀ ਇਸ ਲਈ ਇਕੱਲੀ ਉਹ ਜਿਹੜੀ ਕੁੜੀ ਕਮਲ ਕੌਰ ਆ ਉਹ ਜ਼ਿੰਮੇਵਾਰ ਸੀ? ਕਹਿੰਦੇ ਆ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਲੱਭੋ ਤੇ ਉਹਦੀ ਮਾਂ ਮਾਰੋ ਤਾਂ ਕਿ ਚੋਰ ਹੋਰ ਨਾ ਜੰਮਣ।
ਹੁਣ ਇਹ ਜਿਹੜੀ ਅਸ਼ਲੀਲਤਾ ਹੈ, ਇਹ ਜਿਹੜਾ ਨਸ਼ਾ ਹੈ ਤੇ ਇਸ ਤਰ੍ਹਾਂ ਦੀਆਂ ਗਲਤ ਚੀਜ਼ਾਂ ਜਿਹੜੀਆਂ ਸਮਾਜ 'ਚ ਫੈਲੀਆਂ ਨੇ, ਚਾਹੇ ਉਹ ਫੁਕਰਪੁਣਾ ਹੈ, ਚਾਹੇ ਨਸ਼ਾ, ਚਾਹੇ ਅਸ਼ਲੀਲਤਾ ਹੈ, ਇਹ ਸਾਰਾ ਕੁਝ ਸਿਸਟਮ ਦੀ ਦੇਣ ਹੈ, ਇਹ ਰਾਜ ਪ੍ਰਬੰਧ ਦੀ ਦੇਣ ਹੈ। ਦੇਖੋ ਕਿ ਉਹ ਬੰਦੇ ਜ਼ਿੰਮੇਵਾਰ ਨਹੀਂ? 3.75 ਲੱਖ ਉਹਦੇ ਫਾਲੋਅਰ ਸੀ, ਉਹਦੇ ਫਾਲੋਅਰ ਸੀ ਔਰ ਪੰਜਾਬ 'ਚੋਂ ਸੀਗੇ। ਕੀ ਉਹ ਜ਼ਿੰਮੇਵਾਰ ਨਹੀਂ? ਜਿਹੜੇ ਲੱਖਾਂ ਲੋਕ ਉਹਨੂੰ ਰੋਜ਼ ਫਾਲੋਅਰ ਬਣ ਕੇ ਉਹਦੇ ਦੇਖ ਰਹੇ ਸੀ, ਸੁਣ ਰਹੇ ਸੀ, ਉਹਦੀਆਂ ਗੱਲਾਂ 'ਚੋਂ ਉਹ ਸਵਾਦ ਲੈਂਦੇ ਸੀ, ਕੀ ਉਹਨਾਂ ਦੀ ਸੋਚ, ਉਹਨਾਂ ਦੀ ਮਾਨਸਿਕਤਾ ਜ਼ਿੰਮੇਵਾਰ ਨਹੀਂ? ਤੇ ਜੇ ਲੱਖਾਂ ਲੋਕ ਐਦਾਂ ਦੀ ਮਾਨਸਿਕਤਾ ਵਾਲੇ ਨੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਇਹ ਸਿਸਟਮ, ਜਿਸ ਸਿਸਟਮ 'ਚ ਅਸੀਂ ਰਹਿ ਰਹੇ ਹਾਂ। ਇਹ ਜਿਹੜਾ ਕੁਛ ਇਹ ਕਮਲ ਕੌਰ ਨਾਂ ਦੀ ਕੁੜੀ ਗੰਦ ਪਾ ਪਾ ਕੇ ਪਰੋਸ ਰਹੀ ਸੀ, ਉਹ ਪਰੋਸ ਕਿਉਂ ਰਹੀ ਸੀ? ਕਿਉਂਕਿ ਉਹਨੂੰ ਇਹ ਲੱਗਦਾ ਸੀ ਕਿ ਇੱਥੇ ਇਹ ਚੱਲ ਜਾਣਾ ਹੈ, ਇੱਥੇ ਇਹ ਚੀਜ਼ ਵਿਕਦੀ ਆ। ਜਿਹੜੀ ਚੀਜ਼ ਜਿੱਥੇ ਚੱਲਣੀ ਨਾ ਹੋਵੇ, ਵਿਕਣੀ ਨਾ ਹੋਵੇ, ਉਹ ਚੀਜ਼ ਬੰਦਾ ਕਰਦਾ ਨਹੀਂ। ਮੈਂ ਤੁਹਾਨੂੰ ਦੱਸਦਾ, ਜਿੱਥੇ ਸਾਰੇ ਪੈਰੋਕਾਰ ਗੁਰੂ ਗੋਬਿੰਦ ਸਿੰਘ ਜੀ ਦੇ ਹੋਣ ਸੱਚੇ, ਉੱਥੇ ਜਾ ਕੇ ਕੋਈ ਬੰਦਾ ਤਮਾਕੂ ਦੀ ਦੁਕਾਨ ਕਰੇਗਾ ਤਾਂ ਦੂਜੇ ਤੀਜੇ ਦਿਨ ਛੱਡ ਜੇਗਾ, ਕਿਉਂਕਿ ਵਿਕਣਾ ਹੀ ਨਹੀਂ। ਤੇ ਜਿੱਥੇ ਧੜਾ ਧੜ ਵਿਕੇਗਾ, ਉੱਥੇ ਅਗਲਾ ਵੇਚੇਗਾ। ਹੁਣ ਫਿਰ ਜ਼ਿੰਮੇਵਾਰ ਕੌਣ ਹੈ? ਗਾਹਕ। ਜੇ ਗਾਹਕ ਨਾ ਮਿਲੇ, ਉਹ ਦੁਕਾਨ ਬੰਦ ਹੋ ਜਾਂਦੀ ਹੈ। ਇਹ ਕੌੜਾ ਸੱਚ ਆ ਤੇ ਵੱਡਾ ਸੱਚ ਆ, ਵਿਗਿਆਨਕ ਸੱਚ ਆ। ਜੇਕਰ ਇਹ ਕਮਲ ਕੌਰ ਨੂੰ ਗੰਦ ਪਾਉਣ ਦੀ ਗਾਹਕੀ ਮਿਲ ਰਹੀ ਸੀ, ਉਹਨੂੰ ਵੱਡੀ ਪੱਧਰ ਤੇ ਲੱਖਾਂ ਦਰਸ਼ਕ ਮਿਲ ਰਹੇ ਸੀ, 3.75 ਲੱਖ ਪੰਜਾਬ ਦੇ ਵਿੱਚ ਉਹਦਾ ਫਾਲੋਅਰ ਬਣ ਗਿਆ ਸੀ ਔਰ ਪੂਰੇ ਸੋਸ਼ਲ ਮੀਡੀਆ ਤੇ 6-7 ਲੱਖ ਉਹਦਾ ਫਾਲੋਅਰ ਸੀ ਅਲੱਗ-ਅਲੱਗ ਐਪ ਦੇ ਉੱਪਰ, ਤਾਂ ਫਿਰ ਉਹ ਵੇਚ ਰਹੀ ਸੀ। ਹੁਣ ਇੰਨੇ ਵੱਡੇ ਪੱਧਰ ਤੇ ਜੇ ਅਸ਼ਲੀਲਤਾ ਜਾਂ ਲੱਚਰਤਾ ਦੇ ਕਸਟਮਰ ਤੇ ਗਾਹਕ ਬਣੇ, ਉਹ ਬਣਾਏ ਕਿਹਨੇ? ਆਪਣੇ ਆਪ ਇਹ ਸੋਚ ਮਾਨਸਿਕਤਾ ਨਹੀਂ ਬਣੀ, ਇਹ ਬਣਾਈ ਗਈ ਸਾਡੇ ਸਿਸਟਮ, ਸਾਡੇ ਰਾਜ ਪ੍ਰਬੰਧ ਨੇ। ਜਿੱਧਰ ਨੂੰ ਚਾਹਿਆ ਉਧਰ ਨੂੰ ਸਮਾਜ ਜਾ ਰਿਹਾ, ਸਮਾਜ ਆਪਣੇ ਆਪ ਨਹੀਂ ਜਾਂਦਾ। ਕਹਿੰਦੇ ਆ, ਜਥਾ ਰਾਜਾ ਤਥਾ ਪਰਜਾ, ਜੈਸਾ ਰਾਜ ਵੈਸਾ ਸਮਾਜ। ਗੱਲ ਸੁਣ ਲਓ ਮੇਰੀ, ਅਸੀਂ ਗੱਲਾਂ ਸਾਰੇ ਕਰਦੇ ਹਾਂ, ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ, ਪਰ ਅਸੀਂ ਅੰਦਰੋਂ ਕੀ ਆ? ਸਾਡੇ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਗੁਰਬਾਣੀ 'ਚ ਲਿਖਿਆ, ਮਾਫੀ ਪਹਿਲਾਂ, ਗੁਰਬਾਣੀ ਨੂੰ ਉਚਾਰਨ ਦੇ ਵਿੱਚ ਕੋਈ ਅੱਖਰ ਸ਼ਬਦ ਵਾਧਾ ਘਾਟਾ ਹੋ ਜਾਏ ਤਾਂ ਖਿਮਾ ਦਾ ਜਾਚਕ ਹਾਂ। ਗੁਰਬਾਣੀ ਕਹਿੰਦੀ, ਗੱਲੀਂ ਅਸੀਂ ਚੰਗੇ ਆਂ, ਆਚਾਰੇ ਬੁਰੇ ਆਂ, ਮਨੋਂ ਸੁੱਧਾ ਕਾਲੇ ਆਂ, ਬਾਹਰ ਚਿੱਟਵੇਂ ਆਂ। ਇਹ ਗੁਰਬਾਣੀ ਦੇ ਮਹਾਵਾਕ ਨੇ। ਮੈਂ ਫਿਰ ਕਹਿਣਾ, ਜੇ ਉਚਾਰਨ ਦੇ ਵਿੱਚ ਕੋਈ ਫਰਕ ਰਹਿ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਹਾਂ, ਪਰ ਇਹ ਜਿਹੜੀ ਬਾਣੀ ਦੇ ਮਹਾਨ ਵਾਕ ਨੇ, ਉਹ ਦੱਸਦੇ ਨੇ ਕਿ ਅੰਦਰੋਂ ਅਸੀਂ ਕਾਲੇ ਆ, ਗੱਲੀਂ ਬਾਤੀਂ ਅਸੀਂ ਚੰਗੇ ਆ, ਅੰਦਰੋਂ ਕਾਲੇ ਕੱਟੜ ਹੋਏ ਪਏ ਆ ਤੇ ਬਾਹਰ ਚਿੱਟੇ ਕੱਪੜੇ ਪਾ ਕੇ ਤੇ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਅਸੀਂ ਚਿੱਟੇ ਬਣਨ ਦੀ ਕੋਸ਼ਿਸ਼ ਕਰਦੇ ਆ। ਐ ਨਹੀਂ ਬਣਿਆ ਜਾਣਾ। ਜੜ੍ਹ ਤੇ ਸੱਟ ਮਾਰਨੀ ਪਊਗੀ। ਜਿਹੜੀ ਜੜ੍ਹ ਹੈ, ਜਿਹੜੀ ਇੱਥੇ ਲੱਚਰਤਾ, ਨਸ਼ੇ, ਅਸ਼ਲੀਲਤਾ, ਫੁਕਰਪੰਥੀ, ਇਹ ਸਾਰਾ ਕੁਝ ਸਾਡੀ ਜਵਾਨੀ ਦੇ ਵਿੱਚ ਫੈਲਾ ਰਹੀ ਹੈ ਜਿਹੜੀ ਜੜ੍ਹ, ਉਹ ਜੜ੍ਹ ਕੀ ਹੈ, ਉਹਨੂੰ ਲੱਭਣਾ ਪੈਣਾ, ਉਹ ਖਤਮ ਕਰਨੀ ਪੈਣੀ ਆ। ਨਹੀਂ ਤਾਂ ਹਜ਼ਾਰਾਂ ਕਮਲਾਂ ਇੱਥੇ ਫਿਰਦੀਆਂ ਨੇ। ਉਹਦਾ ਨਾਂ ਕਮਲ ਕੌਰ ਨਹੀਂ ਸੀ, ਕੰਚਨ ਸੀ, ਉਹ ਤਾਂ ਉਹਨੇ ਨਕਲੀ ਰੱਖਿਆ ਹੋਇਆ ਸੀ। ਦੇਖੋ, ਇੱਥੇ ਕਿੰਨੇ ਸਾਰੇ ਹੋਰ ਗੀਤ ਤੇ ਫਿਲਮਾਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਸ਼ਰੇਆਮ ਜਿਹੜੇ ਗਲਤ ਚੀਜ਼ਾਂ ਵਿਖਾਈਆਂ, ਪੇਸ਼ ਕੀਤੀਆਂ ਜਾਂਦੀਆਂ ਨੇ। ਹੁਣ ਪਿੱਛੇ ਜਿਹਾ, ਤੁਹਾਨੂੰ ਜੇ ਦੁੱਖ ਨਾ ਲੱਗੇ ਤਾਂ ਮੈਂ ਕਹਿਣਾ ਚਾਹਣਾ, ਦਿਲਜੀਤ ਦੋਸਾਂਝ ਦਾ ਗਾਣਾ ਆਇਆ, ਜੇ ਤੂੰ ਨੱਚੀ ਨਾ ਸਾਡੇ ਨਾਲ ਗੋਰੀਏ, ਮੈਂ ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਹੁਣ ਉਹ ਕੀ ਬਹੁਤ ਵਧੀਆ ਗੱਲ ਹੈ? ਮੰਨ ਲਓ ਕਿਸੇ ਦੀ ਕੁੜੀ ਨੂੰ ਆਪਾਂ ਕਹੀਏ ਵੀ ਜਾਂ ਤਾਂ ਸਾਡੇ ਨਾਲ ਨੱਚ ਤੇ ਜਾਂ ਮੈਂ ਤੇਰੇ ਲਹਿੰਗੇ ਤੇ ਸ਼ਰਾਬ ਡੋਲੂੰਗਾ। ਅਸਲ 'ਚ ਅਸੀਂ ਕਦੀ ਉਹਨਾਂ ਚੀਜ਼ਾਂ ਦੇ ਅਰਥਾਂ ਤੱਕ ਜਾਂਦੇ ਨਹੀਂ। ਅਸਲ 'ਚ ਪ੍ਰੋਬਲਮ ਕਿੱਥੇ ਆ? ਡਾਢੇ ਨੂੰ ਅਸੀਂ ਹੱਥ ਨਹੀਂ ਪਾਉਂਦੇ ਤੇ ਮਾੜੇ ਧੀੜੇ ਤੇ ਆਪਾਂ ਸਾਰੇ ਹੀ ਚੜ੍ਹ ਜਾਂਦੇ ਆ, ਭਾਵੇਂ ਮੈਂ ਹੋਵਾਂ। ਗਲਤ ਕੋਈ ਵੀ ਕਰੇ, ਗੰਦ ਕੋਈ ਵੀ ਪਾਵੇ, ਉਹਨੂੰ ਰੋਕਣਾ ਚਾਹੀਦਾ, ਪਰ ਉਹਦੀ ਜੜ੍ਹ ਤੱਕ ਵੀ ਜਾਣਾ ਚਾਹੀਦਾ। ਮੰਨ ਲਓ ਜੇ ਇੱਥੇ ਕੋਈ ਮੁੰਡੇ ਨਸ਼ੇ ਦਾ ਸ਼ਿਕਾਰ ਨੇ, ਉਹ ਨਸ਼ਾ ਕਰ ਰਹੇ ਨੇ ਮੇਰੇ ਪਿੰਡ 'ਚ ਜਾਂ ਕਿਤੇ, ਮੈਂ ਉਹਨਾਂ ਨੂੰ ਸੋਧਾ ਲਾਉਣ ਦੀ ਬਜਾਏ ਮੈਨੂੰ ਇਹ ਨਸ਼ਾ ਫੈਲ ਕਿੱਥੋਂ ਰਿਹਾ, ਰਾਜ ਪ੍ਰਬੰਧ ਤੇ ਸਿਸਟਮ ਇਹਨੂੰ ਫੈਲਾਉਂਦਾ ਕਿਵੇਂ ਹੈ ਔਰ ਕਿਵੇਂ ਰਾਜ ਪ੍ਰਬੰਧ ਤੇ ਸਿਸਟਮ ਦੀ ਨਾਕਾਮੀ ਕਰਕੇ ਫੈਲਦਾ ਹੈ, ਮੈਨੂੰ ਇਸ ਜੜ੍ਹ ਤੇ ਸੋਚਣਾ ਚਾਹੀਦਾ ਹੈ, ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਜਿਹੜੀ ਚੀਜ਼ ਸਿਸਟਮ ਤੇ ਰਾਜ ਪ੍ਰਬੰਧ ਚਾਹੁੰਦਾ ਨਹੀਂ ਹੁੰਦਾ, ਉਹ ਕਦੇ ਫੈਲਦੀ ਨਹੀਂ ਹੁੰਦੀ। ਫੈਲਦੀ ਉਹੀ ਚੀਜ਼ ਹੁੰਦੀ ਜਿਹੜੀ ਸਿਸਟਮ ਤੇ ਰਾਜ ਪ੍ਰਬੰਧ ਚਾਹੁੰਦਾ ਹੈ। ਜਿਹੜੀਆਂ ਫਿਲਮਾਂ ਸੈਂਸਰ ਬੋਰਡ ਪਾਸ ਕਰਦਾ ਹੈ, ਦਰਜਨਾਂ ਫਿਲਮਾਂ ਦੀ ਲਿਸਟ ਮੈਂ ਤੁਹਾਨੂੰ ਦੇ ਦਿੰਦਾ ਜਿਨ੍ਹਾਂ ਤੇ ਅਡਲਟ ਸਰਟੀਫਿਕੇਟ ਦੇ ਕੇ ਤੇ ਉਹ ਸਿਨੇਮਾ ਘਰਾਂ ਦੇ ਵਿੱਚ ਸੈਂਸਰ ਬੋਰਡ ਦੀ ਮਨਜ਼ੂਰੀ ਨਾਲ ਚੱਲਦੀਆਂ ਨੇ ਤੇ ਉਹਨਾਂ ਦੇ ਵਿੱਚ ਗੰਦੀ ਕਮੇਡੀ, ਅਸ਼ਲੀਲ ਕਮੇਡੀ, ਅਸ਼ਲੀਲਤਾ ਪਰੋਸੀ ਗਈ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਸਿਸਟਮ ਇਹਦੇ ਲਈ ਜ਼ਿੰਮੇਵਾਰ ਨਹੀਂ? ਸੈਂਸਰ ਬੋਰਡ ਤਾਂ ਰਾਜ ਪ੍ਰਬੰਧ ਤੇ ਸਿਸਟਮ ਦਾ ਹੈ ਨਾ। ਹੁਣ ਅਸੀਂ ਜੇਕਰ ਕਿਸੇ ਗੰਦੇ ਦਰਖਤ ਦੀਆਂ ਕੱਲੀਆਂ ਟਹਿਣੀਆਂ ਕੱਟ ਕੇ ਇਹ ਭੁਲੇਖਾ ਪਾ ਲਈਏ ਵੀ ਅਸੀਂ ਦਰਖਤ ਖਤਮ ਕਰਤਾ, ਤਾਂ ਇਹ ਸਾਡਾ ਵਹਿਮ ਹੋਏਗਾ। ਅਸਲ ਦੇ ਵਿੱਚ ਲੋੜ ਉਹਨਾਂ ਜੜ੍ਹਾਂ ਨੂੰ ਖਤਮ ਕਰਨ ਦੀ ਆ, ਉਹ ਦਰਖਤ ਜੜ੍ਹੋਂ ਪੱਟਣ ਦੀ ਆ ਜਿਹੜਾ ਗੰਦ ਖਿਲਾਰ ਰਿਹਾ। ਤਾਂ ਜਿਹੜਾ ਵੀ ਕੋਈ ਵਿਅਕਤੀ ਇਹ ਚਾਹੁੰਦਾ ਹੈ ਕਿ ਸਮਾਜ 'ਚ ਅਸ਼ਲੀਲਤਾ ਤੇ ਲੱਚਰਤਾ ਨਾ ਫੈਲੇ, ਸਮਾਜ 'ਚ ਫੁਕਰਪੁਣਾ ਨਾ ਫੈਲੇ, ਸਮਾਜ 'ਚ ਨਸ਼ੇ ਨਾ ਫੈਲਣ, ਉਹਨੂੰ ਫਿਰ ਉਸ ਸਿਸਟਮ, ਜਿਹੜਾ ਸਿਸਟਮ ਇਹ ਸਾਰੇ ਕੁਝ ਦਾ ਜਨਮਦਾਤਾ ਹੈ, ਉਹਦੇ ਖਿਲਾਫ ਆਵਾਜ਼ ਉਠਾਉਣੀ ਪਵੇਗੀ। ਹੁਣ ਇੱਕ ਮੀਡੀਆ ਦਾ ਉਹ ਹਿੱਸਾ ਹੈ ਜਿਹੜਾ ਇਹੋ ਜਿਹੀਆਂ ਖਬਰਾਂ ਤੇ ਤਾਂ ਬੜਾ, ਜਿਵੇਂ ਕਹਿੰਦੇ, ਇੱਕ ਦਾ ਚਾਰ ਹੋ ਜਾਂਦਾ, ਤੇ ਜਦੋਂ ਲੋਕਾਂ ਦੇ ਦੁੱਖਾਂ ਦਰਦਾਂ ਦੀਆਂ ਖਬਰਾਂ ਦੀ ਗੱਲ ਆਉਂਦੀ ਹੈ, ਉੱਥੇ ਨਾ ਉਹ ਮੀਡੀਆ ਦਿਖਦਾ ਹੈ, ਨਾ ਉਹਨਾਂ ਦਾ ਕੋਈ ਪੱਤਰਕਾਰ ਦਿਖਦਾ ਹੈ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ ਕਰਨਲ ਬਾਠ ਵਾਲਾ ਕਿੰਨਾ ਵੱਡਾ ਕਾਂਡ ਵਾਪਰਿਆ, ਇੱਕ ਇੱਕ ਟੁੱਟੀ ਜਿਹੀ ਖਬਰ ਦੇ ਕੇ ਮੀਡੀਆ ਗਾਇਬ। ਨਰਿੰਦਰਪਾਲ ਸਿੰਘ ਗੋਨੇਆਣਾ ਦਾ ਪਰਿਵਾਰ ਚੀਕ ਰਿਹਾ ਕਿ ਸਾਡੇ ਪੁੱਤ ਨੂੰ ਪੁਲਿਸ ਨੇ ਨਜਾਇਜ਼ ਚੱਕਿਆ ਤੇ ਕੁੱਟ-ਕੁੱਟ ਕੇ ਮਾਰਤਾ। ਇੱਕ ਦਿਨ ਗਿਆ ਮੀਡੀਆ। ਆ ਜਿੰਨਾ ਕਮਲ ਕੌਰ ਤੇ ਆ ਤੀਜੀ ਚੌਥੀ ਪੋਸਟ ਪਾਤੀ ਕੱਲ ਸ਼ਾਮ ਤੋਂ ਲੈ ਕੇ ਜਿਹੜੇ ਮੀਡੀਆ ਚੈਨਲਾਂ ਨੇ, ਉੱਥੇ ਇੱਕ ਇੱਕ ਵੀ ਇਹ ਕਰਨ ਨਹੀਂ ਗਏ। ਫਿਰ ਗੁਰੂ ਹਰਸਹਾਇ ਇਲਾਕੇ ਦੇ ਵਿੱਚ ਇੱਕ ਨੌਜਵਾਨ ਸਰਪੰਚ ਨੇ ਆਤਮ ਹੱਤਿਆ ਕੀਤੀ, ਪਰਿਵਾਰ ਕਹਿ ਰਿਹਾ ਐਮਐਲਏ ਤੇ ਉਹਦਾ ਪੀਏ ਜ਼ਿੰਮੇਵਾਰ ਹੈ, ਉਹਨਾਂ ਨੇ ਫੋਨ ਕਰ ਕਰਕੇ ਪੈਸੇ ਲਏ ਤੇ ਤਾਂ ਕੀਤੀ। ਉੱਥੇ ਉਹ ਜਿਹੜਾ ਮੀਡੀਆ ਕਮਲ ਕੌਰ ਦੀ ਮੌਤ ਤੇ ਉਹਦੀਆਂ, ਮਤਲਬ ਜਿਹਨੂੰ ਕਹਿੰਦੇ ਆ ਕਿ ਸਵਾਦਲੀਆਂ ਜਿਹੀਆਂ ਜਿਹੜੀਆਂ ਉਹਨਾਂ ਨੂੰ ਲੱਗਦੀਆਂ ਹੋ ਸਕਦੀਆਂ, ਉਹ ਫੋਟੋਆਂ ਲਾ ਲਾ ਕੇ ਦਰਸ਼ਕ ਨੂੰ ਅਟਰੈਕਟ ਕਰ ਰਿਹਾ, ਉੱਥੇ ਉਹ ਮੀਡੀਆ ਦਿਖਿਆ ਹੀ ਨਹੀਂਗਾ। ਕਿਸਾਨਾਂ ਨੂੰ ਥਾਂ ਥਾਂ ਤੇ ਕੁੱਟਿਆ ਗਿਆ, ਮਜ਼ਦੂਰਾਂ ਦੇ ਧਰਨਿਆਂ ਤੇ ਡਾਂਗ ਪੈਂਦੀ ਆ, ਬੇਰੁਜ਼ਗਾਰਾਂ ਦੇ ਧਰਨਿਆਂ ਤੇ ਡਾਂਗ ਪੈਂਦੀ ਆ, ਤੇ ਸਾਡੇ ਜਿਹੜੇ ਸਾਥੋਂ ਕਿਤੇ ਵੱਡੇ ਪੱਤਰਕਾਰ ਸਾਹਿਬ ਨੇ, ਉਹ ਉੱਥੇ ਤੁਹਾਨੂੰ ਕਦੇ ਨਜ਼ਰ ਆਏ ਆ ਤਾਂ ਮੈਨੂੰ ਦੱਸ ਦਿਓ। ਪਰ ਐਸ ਕਮਲ ਕੌਰ ਦੀ ਮੌਤ ਦੇ ਉੱਪਰ ਉਹਦੇ ਕਾਰਨ ਕੀ ਹੋ ਸਕਦੇ ਨੇ, ਇਹਦੇ ਤੇ ਫਿਰ ਉਹ ਜੱਚ ਕੇ ਕੁਰਸੀਆਂ ਤੇ ਬਹਿ ਕੇ ਤੇ ਉਹਦੇ ਕਾਰਨ ਕੱਲ ਦੇ ਲੱਭਣ ਲੱਗੇ ਹੋਏ ਨੇ ਬਈ ਇਹਦੇ ਕਾਰਨ ਕੀ ਹੋਏ। ਕਮਲ ਕੌਰ, ਮੈਂ ਕਹਿੰਦਾ ਯਾਰ ਹੱਦ ਹੈ, ਮਾੜੀ ਮੋਟੀ ਸੰਗ ਸ਼ਰਮ ਚਾਹੀਦੀ ਆ। ਕਮਲ ਕੌਰ ਦੀ ਖਬਰ ਆਪਾਂ ਵੀ ਬੋਲ ਰਹੇ ਹਾਂ, ਪਰ ਉੱਥੇ ਸਾਰੀਆਂ ਥਾਵਾਂ ਤੇ ਹਾਜ਼ਰ ਸੀਗੇ ਜਿੱਥੇ ਲੋਕਾਂ ਦੇ ਨਾਲ ਦੁੱਖ ਦਰਦ ਵਾਪਰਦਾ, ਪਰਸਨਲੀ ਹਾਜ਼ਰ ਸੀ, ਨਿੱਜੀ ਤੌਰ ਤੇ। ਮੈਨੂੰ ਲੱਗਦਾ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਸਮਾਜ ਦੇ ਵਿੱਚ ਇਹ ਚੀਜ਼ਾਂ ਫੈਲ ਕਿਉਂ ਰਹੀਆਂ ਨੇ। ਆਪਣੀ ਜਵਾਨੀ ਸਾਰੀ ਫੁਕਰੀ ਹੋ ਰਹੀ ਹੈ, ਚੱਕਵੀਂ ਹੋ ਰਹੀ ਹੈ, ਆਪਣੀ ਜਵਾਨੀ ਨਸ਼ਿਆਂ 'ਚ ਗਰਕ ਗਈ ਹੈ, ਆਪਣੀ ਜਵਾਨੀ ਆ ਜਿਹੜੇ 3,84,000 ਫਾਲੋਅਰ ਸੀ ਉਹਦੇ, 3.75 ਲੱਖ, ਕਿਸੇ ਇੱਥੇ ਬਹੁਤ ਚੰਗੀਆਂ ਪੋਸਟਾਂ ਪਾਉਣ ਵਾਲੇ 5-5 ਸਾਲ ਤੋਂ ਕਈ ਲੱਗੇ ਨੇ, ਸੋਹਣੀਆਂ ਪੋਸਟਾਂ ਗੁਰਬਾਣੀ ਨਾਲ ਸੰਬੰਧਿਤ ਜਾਂ ਸ਼ਹੀਦ ਭਗਤ ਸਿੰਘ ਹੋਰਾਂ ਤੇ ਉਹੋ ਜਿਹੇ ਸ਼ਹੀਦਾਂ ਦੇ ਵਿਚਾਰਾਂ ਨਾਲ ਸੰਬੰਧਿਤ ਪਾ ਰਹੇ ਆ ਲੋਕ, ਪਰ ਲੋਕ ਫਾਲੋਅਰ ਹੀ ਨਹੀਂ ਬਣਦੇ, ਉਹਨਾਂ ਦਾ 10-10 ਹਜ਼ਾਰ ਫਾਲੋਅਰ ਨਹੀਂ ਹੋਇਆ, ਕਿਉਂਕਿ ਉਹ ਕੰਟੈਂਟ ਬੜਾ ਸੋਹਣਾ ਪੇਸ਼ ਕਰਦੇ ਨੇ। ਇਹਦਾ ਮਤਲਬ ਇਹ ਆ ਕਿ ਸਾਡੇ ਸਮਾਜ ਦੇ ਲੋਕ ਦੋਸ਼ੀ ਨਹੀਂ ਗੇ, ਜਿੱਧਰ ਨੂੰ ਲਿਜਾਣਾ ਚਾਹ ਰਿਹਾ ਸਿਸਟਮ, ਲੋਕ ਉਧਰ ਨੂੰ ਜਾ ਰਹੇ ਨੇ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਜਿਹੜੇ ਦੇਸ਼ ਦੇ ਵਿੱਚ ਸਿਸਟਮ ਜੋ ਚਾਹੁੰਦਾ ਹੈ ਉਵੇਂ ਦਾ ਸਾਰਾ ਕੁਝ ਹੋ ਜਾਂਦਾ। ਤੁਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਵੇਖੋ, ਅਲੱਗ-ਅਲੱਗ ਤਰ੍ਹਾਂ ਦਾ ਸਾਰਾ ਕੁਝ ਹੈ। ਕਿਸੇ ਦੇਸ਼ 'ਚ ਭ੍ਰਿਸ਼ਟਾਚਾਰ ਬਹੁਤ ਹੈ, ਕਿਤੇ ਹੈ ਹੀ ਨਹੀਂ। ਕਿਸੇ ਦੇਸ਼ ਦੇ ਵਿੱਚ ਲੱਚਰਤਾ ਬਹੁਤ ਹੈ, ਕਿਤੇ ਹੈ ਹੀ ਨਹੀਂ। ਕਿਸੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਤੇ ਆਜ਼ਾਦੀ ਦਾ ਲੈਵਲ ਉੱਚਾ ਹੈ ਤੇ ਕਿਸੇ ਦੇਸ਼ 'ਚ ਡਿਕਟੇਟਰਸ਼ਿਪ ਤੇ ਧੱਕੇਸ਼ਾਹੀ ਹੈ। ਇਹ ਸਾਰਾ ਕੁਝ ਸਿਸਟਮ ਦੀ ਦੇਣ ਹੈ। ਸਮਾਜ 'ਚ ਜਿਹੜੀਆਂ ਪ੍ਰਵਿਰਤੀਆਂ ਨੇ, ਮੰਨ ਲਓ ਸਾਡੇ ਸਮਾਜ 'ਚ ਹੈ ਫੁਕਰੀਆਂ ਮਾਰਨ ਦੀ ਪ੍ਰਵਿਰਤੀ ਹੈ। ਅਸੀਂ ਐਂ ਹੁੰਨੇ ਆ, ਸਾਡੇ ਗੀਤਾਂ 'ਚ, ਸਾਡੀਆਂ ਫਿਲਮਾਂ 'ਚ ਅਸੀਂ ਆਹ ਕਰ ਦਿੰਨੇ ਹੁੰਨੇ ਆ, ਅਸੀਂ ਐਂ ਹੁੰਨੇ, ਅਸੀਂ ਪੰਜਾਬੀ ਆਹ, ਅਸੀਂ ਵਾਹ, ਅਸੀਂ ਤਾਂ ਆਹ ਚੱਕ ਦਿੰਨੇ ਹੁੰਨੇ ਆ, ਆਹ ਧਰ ਦਿੰਨੇ ਹੁੰਨੇ ਆ। ਇਹ ਚੀਜ਼ਾਂ ਸਾਡੇ ਕਲਚਰ 'ਚ ਕੌਣ ਲੈ ਕੇ ਆਇਆ? ਸਿਸਟਮ। ਉਹ ਚਾਹੁੰਦਾ ਕਿ ਸਾਡੀ ਜਵਾਨੀ, ਵੇਖੋ, ਸ਼ਹੀਦ ਭਗਤ ਸਿੰਘ ਜਾਂ ਹੋਰ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੇ ਪੂਰਨਿਆਂ ਤੇ ਉਹਨਾਂ ਨੂੰ ਨਾਇਕ ਮੰਨ ਕੇ ਕੌਣ ਚੱਲਣਾ ਚਾਹੁੰਦਾ ਹੈ? ਤੁਸੀਂ ਪੁੱਛੋ, ਸਕੂਲਾਂ ਤੇ ਕਾਲਜਾਂ 'ਚ ਜਾ ਕੇ ਮੁੰਡੇ ਕੁੜੀਆਂ ਨੂੰ ਪੁੱਛੋ ਵੀ ਤੁਸੀਂ ਕਿਹਦੇ ਵਰਗਾ ਬਣਨਾ ਚਾਹੁੰਦੇ ਹੋ, ਤੁਹਾਡਾ ਰੋਲ ਮਾਡਲ ਕੌਣ ਹੈ? ਮੈਂ ਕਹਿੰਦਾ ਮੇਰੀ ਧੌਣ ਲਾਹ ਦਿਓ, ਜੇ 100 ਚੋਂ 5 ਵੀ ਕਹਿ ਗਏ ਵੀ ਸਾਡੇ ਰੋਲ ਮਾਡਲ ਸਾਡੇ ਛੋਟੇ ਸਾਹਿਬਜ਼ਾਦੇ ਜਾਂ ਵੱਡੇ ਸਾਹਿਬਜ਼ਾਦੇ ਨੇ, ਜਾਂ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਉਹ ਸਾਡੇ ਰੋਲ ਮਾਡਲ ਨੇ, ਮੇਰੀ ਧੌਣ ਲਾਹ ਦਿਓ ਜੇ 100 ਚੋਂ 5 ਜਣਿਆਂ ਨੇ ਵੀ ਕਹਿਤਾ। ਜੇ ਇੱਕ ਵੀ ਕੁੜੀ ਨੇ ਕਹਿਤਾ ਵੀ ਮੇਰੀ ਰੋਲ ਮਾਡਲ ਦੁਰਗਾ ਭਾਬੀ, ਮੇਰੀ ਰੋਲ ਮਾਡਲ ਮਾਈ ਭਾਗ ਕੌਰ, ਮੇਰੀ ਰੋਲ ਮਾਡਲ ਬੀਬੀ ਗੁਲਾਬ ਕੌਰ ਗਦਰੀ, ਕਿਸੇ ਨੇ ਨਹੀਂ ਕਹਿਣਾ ਇਹ ਗੱਲ। ਮੇਰੀ ਰੋਲ ਮਾਡਲ ਉਹ ਕਹਿਣਗੀਆਂ ਮਿਸ ਪੂਜਾ, ਮੈਂ ਤਾਂ ਉਹਦੇ ਵਾਂਗ ਬਣਨਾ ਚਾਹੁੰਦੀ ਆ। ਉਹਨੂੰ ਕਹੋ ਤੁਹਾਡੇ 'ਚ ਟੈਲੈਂਟ ਕੀ ਹੈ, ਕਰਕੇ ਦਿਖਾਓ। ਤਾਂ ਸਾਡੇ 90% ਮੁੰਡੇ ਕੁੜੀਆਂ 'ਚ ਜਦੋਂ ਟੈਲੈਂਟ ਵੇਖਣ ਜਾਏ ਜਾਂਦੇ ਆ ਚੈਨਲਾਂ ਵਾਲੇ, ਤਾਂ ਟੈਲੈਂਟ ਹੁੰਦਾ, ਉਹ ਕਹਿੰਦੇ ਆ, ਹਾਂਜੀ ਮੈਂ ਠੁਮਕੇ ਲਾ ਕੇ ਦਿਖਾਉਣੀ ਆ ਜੀ, ਮੈਂ ਭੰਗੜਾ ਪਾ ਲੈਣਾ। ਸਾਡੇ ਰੋਲ ਮਾਡਲ ਕੌਣ ਨੇ? ਸਾਡੇ ਰੋਲ ਮਾਡਲ, ਗੁੱਸਾ ਨਾ ਕਰਿਓ, ਸਾਡੇ ਰੋਲ ਮਾਡਲ ਬੱਬੂ ਮਾਨ, ਸਾਡੇ ਰੋਲ ਮਾਡਲ ਸਿੱਧੂ ਮੂਸੇਵਾਲਾ ਸਾਹਿਬ, ਸਾਡੇ ਰੋਲ ਮਾਡਲ ਦਿਲਜੀਤ ਦੋਸਾਂਝ, ਕੁੜੀਆਂ ਦੇ ਰੋਲ ਮਾਡਲ ਮਿਸ ਪੂਜਾ, ਕੌਰਬੀ, ਆਹ ਤਾਂ ਸਾਡੇ ਰੋਲ ਮਾਡਲ ਨੇ। ਸਾਡੇ ਰੋਲ ਮਾਡਲ ਇਹ ਕਿਵੇਂ ਬਣੇ? ਜੇਕਰ ਸਾਡੇ ਸਮਾਜ ਦੇ ਵਿੱਚ ਇਹ ਪ੍ਰਚਾਰ ਹੋਵੇ ਕਿ ਯਾਰ ਸਾਡੇ ਰੋਲ ਮਾਡਲ ਆਹ ਨਹੀਂ, ਆਹ ਹੋਣੇ ਚਾਹੀਦੇ ਨੇ, ਸਰਕਾਰਾਂ ਚਾਹੁਣ, ਸਿਸਟਮ ਚਾਹੇ, ਸਕੂਲਾਂ ਦੇ ਵਿੱਚ ਉਹ ਪੜ੍ਹਾਈ ਕਰਾਈ ਜਾਏ, ਆਪੇ ਬਣਨਗੇ ਸਾਡੇ ਰੋਲ ਮਾਡਲ ਉਹ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਸਾਡੇ ਜਵਾਕਾਂ ਨੂੰ ਪਤਾ ਹੀ ਨਹੀਂ ਭਾਈ ਕਨ੍ਹਈਆ ਜੀ ਕੌਣ ਹੈ, ਤੇ ਕਿਵੇਂ ਬਣਨਗੇ ਉਹ ਰੋਲ ਮਾਡਲ ਭਾਈ ਕਨ੍ਹਈਆ ਜੀ ਸਾਡੇ ਬੱਚਿਆਂ ਦੇ? ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂਗਾ ਮੋਤੀ ਲਾਲ ਮਹਿਰਾ ਜੀ ਕੌਣ ਨੇ, ਤੇ ਕਿਵੇਂ ਬਣਨਗੇ ਮੋਤੀ ਲਾਲ ਮਹਿਰਾ ਜੀ ਸਾਡੇ ਬੱਚਿਆਂ ਦੇ ਰੋਲ ਮਾਡਲ? ਸਾਡੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ ਕਦੇ ਦੱਸਿਆ ਹੀ ਨਹੀਂ ਗਿਆ ਕਿ ਮਲੇਰਕੋਟਲੇ ਦਾ ਉਹ ਨਵਾਬ ਕੌਣ ਸੀ ਜਿਹਨੇ ਹਾ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਜ਼ੁਲਮ ਨਾਲ ਸ਼ਹਾਦਤ ਕਰਾਈ ਜਾ ਰਹੀ ਸੀ।
ਜਦੋਂ ਇਹ ਚੀਜ਼ਾਂ ਚੱਜ ਨਾਲ ਦਿਖਾਈਆਂ, ਪੜ੍ਹਾਈਆਂ, ਸੁਣਾਈਆਂ ਨਹੀਂ ਜਾ ਰਹੀਆਂ, ਤਾਂ ਫਿਰ ਰੋਲ ਮਾਡਲ ਕੌਣ ਬਣਨਗੇ? ਆਹੀ ਕੌਰ ਵੀ, ਆਹੀ ਕਮਲ ਕੌਰ ਵਰਗੇ ਇਹੀ ਬਣਨਗੇ ਨਾ। ਸੋ ਗੱਲ ਸੁਣੋ, ਜੜ੍ਹ ਤੱਕ ਜਾਇਆ ਕਰੀਏ ਆਪਾਂ, ਉੱਤੇ ਉੱਤੇ ਐਵੇਂ ਟਪੂਸੀਆਂ ਜਿਹੀਆਂ ਮਾਰ ਕੇ ਨਾ ਸਾਰੀਏ। ਇੱਕ ਕਮਲ ਕੌਰ ਮਰ ਗਈ ਹੈ, ਹਜ਼ਾਰਾਂ ਪੈਦਾ ਹੋ ਜਾਣਗੀਆਂ। ਪੂਰੀ ਫਿਲਮ ਇੰਡਸਟਰੀ ਪਰੋਸ ਕੀ ਰਹੀ ਹੈ? ਕੀ ਪਰੋਸਿਆ ਜਾ ਰਿਹਾ ਫਿਲਮਾਂ ਤੇ ਗੀਤਾਂ ਦੇ ਨਾਲ? ਫਿਲਮਾਂ ਤੇ ਗੀਤਾਂ ਦੇ ਵਿੱਚ ਕੀ ਚੀਜ਼ ਪਰੋਸੀ ਜਾਂਦੀ ਹੈ? 100 ਚੋਂ 96 97 ਗਾਣਿਆਂ ਦੇ ਵਿੱਚ ਕੁੜੀਆਂ ਦੇ ਅੰਗਾਂ ਦੀਆਂ ਤਾਰੀਫਾਂ ਨੇ, ਨਸ਼ੇ ਦੀਆਂ ਤਾਰੀਫਾਂ ਨੇ। ਮਤਲਬ 4:45 ਵਜੇ ਮਿੱਤਰਾਂ ਨੂੰ ਹਾਂ ਕਰ ਗਈ ਤੇ ਪੀ ਗਏ ਪੌਣਾ ਢੋਲ ਜੱਟੀਏ, ਮਿੱਤਰਾਂ ਦੀ ਮੋਟਰ ਤੇ ਕੱਚ ਦੀ ਗਲਾਸੀ ਖੜਕੇ, ਅੱਜ ਘੁੱਟ ਪੀਣੀ ਆ ਪੀਣੀ ਆ ਸਰਦਾਰਾ, ਤੀਜਾ ਪੈਗ ਲਾ ਕੇ ਤੇਰੀ ਬਾਂਹ ਫੜਨੀ। ਇਹ ਕੁਛ ਸਾਡੇ ਗੀਤਾਂ ਦੇ ਵਿੱਚ ਆ ਰਿਹਾ ਹੈ ਤੇ ਅਸੀਂ ਗਾਉਣ ਵਾਲਿਆਂ ਨੂੰ ਉਸਤਾਦ ਜੀ ਉਸਤਾਦ ਜੀ ਕਹਿੰਦੇ ਆ। ਤਾਂ ਫਿਰ ਕਿਵੇਂ ਨਾ ਕਮਲ ਕੌਰ ਵਰਗੇ ਇਹ ਜਿਹੜੀਆਂ ਕੁੜੀਆਂ ਨੇ, ਜਿਹਨੇ ਆਪਦਾ ਨਾਂ ਨਕਲੀ ਰੱਖਿਆ ਸੀ, ਅਸਲ ਨਾਂ ਉਹਦਾ ਕੰਚਨ ਹੈ, ਪੰਜਾਬੋਂ ਬਾਹਰ ਦੀ ਹੈ, ਤੇ ਨਾਂ ਆਪਦਾ ਰੱਖ ਕੇ ਕਮਲ ਕੌਰ ਤੇ ਉਹ ਕੰਮ ਇੱਥੇ ਕਰ ਰਹੀ ਸੀ ਰੀਲਾਂ ਰੂਲਾਂ ਪਾਉਣ ਦਾ, ਪਾ ਗੰਦ ਰਹੀ ਸੀ ਉਹ, ਪਰ ਕਿਵੇਂ ਨਾ ਪਾਉਣਗੇ ਜਦੋਂ ਜਿਹੜੀ ਚੀਜ਼ ਵਿਕੇ ਨਾ। ਫਰਜ਼ ਕਰੋ ਮੈਂ ਉੱਥੇ ਜਿੱਥੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਪੈਰੋਕਾਰ ਹੋਣ, ਉੱਥੇ ਜਾ ਕੇ ਮੈਂ ਤਮਾਕੂ ਵੇਚਣਾ ਸ਼ੁਰੂ ਕਰ ਦਿਆਂ ਤੇ ਕਿੰਨੇ ਦਿਨ ਹੱਟੀ ਪਾ ਕੇ ਰੱਖਾਂਗਾ? ਜਦੋਂ ਵਿਕਣਾ ਹੀ ਨਹੀਂ ਤੇ ਬੰਦ ਕਰ ਦਾਂਗਾ ਮੈਂ। ਤੇ ਜੇ ਉੱਥੇ ਵਿਕੇ ਧੜਾ ਧੜ, ਜਿਹੜੀ ਚੀਜ਼ ਜਿੱਥੇ ਵਿਕਦੀ ਆ ਉੱਥੇ ਉਹ ਵੇਚੀ ਜਾਂਦੀ ਆ। ਤੇ ਵਿਕਦੀ ਕਿਹੜੀ ਚੀਜ਼ ਆ? ਜਿਹੜੀ ਲੋਕਾਂ ਦਾ ਟੇਸਟ ਬਣਾਈ ਹੁੰਦੀ ਆ। ਤਾਂ ਲੋਕਾਂ ਦਾ ਟੇਸਟ ਜਿਹੜਾ ਉਹ ਬਣਾਇਆ ਗਿਆ, ਇਸੇ ਕਰਕੇ 4 ਲੱਖ ਦੇ ਕਰੀਬ ਫੋਲੋਵਰ ਨਾ ਉਹਦੇ। ਬਾਕੀ ਰਹਿੰਦੀਆਂ ਗੱਲਾਂ ਤੁਸੀਂ ਆਪੇ ਸੋਚ ਲਿਓ, ਤੁਸੀਂ ਤਾਂ ਮੇਰੇ ਨਾਲੋਂ ਵੀ ਸਿਆਣੇ ਹੋ, ਸਮਝਦਾਰ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।